ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਵਨੀਤ ਧਾਲੀਵਾਲ ਤੁਹਾਡਾ ਸਭ ਦਾ ਆਪਣੇ Kabaddi informar ਚੈਨਲ ਤੇ ਸਵਾਗਤ ਕਰਦੀ ਹਾਂ ਜੀ। ਉਮੀਦ ਹੈ ਤੁਸੀਂ ਸਾਰੇ ਰੱਬ ਦੀ ਕਿਰਪਾ ਨਾਲ ਰਾਜੀ ਖੁਸ਼ੀ ਚੜ੍ਹਦੀ ਕਲਾ 'ਚ ਹੋਵੋਗੇ। ਜੇਕਰ ਕੋਈ ਵੀਰ ਮੇਰੇ ਚੈਨਲ ਤੇ ਪਹਿਲੀ ਵਾਰ ਆਇਆ ਹੈ ਜੀ, ਤਾਂ ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੇ ਅਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨ ਦਾ ਤੁਹਾਡਾ ਸਭ ਦਾ ਫਰਜ਼ ਬਣਦਾ ਹੀ ਹੈ ਜੀ। ਅੱਜ ਆਪਾਂ 13 ਨਵੰਬਰ 2025 ਨੂੰ ਹੋਣ ਵਾਲੇ ਵੱਖ-ਵੱਖ ਕਬੱਡੀ ਕੱਪਾਂ ਬਾਰੇ ਗੱਲਬਾਤ ਕਰਾਂਗੇ ਜੀ। ਉਹਨਾਂ ਦਾ ਵੇਰਵਾ ਕੁਛ ਇਸ ਪ੍ਰਕਾਰ ਹੈ। ਇਹ ਕਬੱਡੀ ਕੱਪ ਹਥੋਆ ਮਲੇਰਕੋਟਲਾ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਇੱਕ ਪਿੰਡ ਓਪਨ ਅਤੇ ਵਜਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ। ਕਬੱਡੀ ਇੱਕ ਪਿੰਡ ਓਪਨ ਤਿੰਨ ਖਿਡਾਰੀ ਬਾਹਰੋਂ ਦਾ ਪਹਿਲਾ ਇਨਾਮ 61,000 ਅਤੇ ਦੂਜਾ ਇਨਾਮ 41,000 ਹੋਵੇਗਾ ਜੀ। ਬੈਸਟਾਂ ਨੂੰ ਇੱਥੇ 21-21,000 ਦਿੱਤਾ ਜਾਵੇਗਾ ਜੀ। ਇੱਥੇ ਅੱਜ 62 ਕਿਲੋ ਵਜ਼ਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 9100 ਅਤੇ ਦੂਜਾ ਇਨਾਮ 7100 ਹੋਵੇਗਾ ਜੀ। ਬੈਸਟਾਂ ਨੂੰ ਇੱਥੇ ਕੱਪ ਦਿੱਤੇ ਜਾਣਗੇ। ਇਸ ਮੈਚ ਦਾ ਲਾਈਵ www.123live.in ਤੇ ਚੱਲੇਗਾ ਜੀ। ਦਰਸ਼ਕ ਵੀਰ ਇਸ ਮੈਚ ਦਾ ਲਾਈਵ ਆਨੰਦ ਮਾਣ ਸਕਦੇ ਹਨ। ਇਹ ਕਬੱਡੀ ਕੱਪ ਘੜਸਰਾ, ਜੀਅਨਪੁਰ, ਆਜ਼ਮਗੜ੍ਹ, ਉੱਤਰ ਪ੍ਰਦੇਸ਼ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਜ਼ਿਲ੍ਹਾ ਸਤਰੀ ਕਬੱਡੀ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 25,000, ਦੂਜਾ ਇਨਾਮ 15,000 ਅਤੇ ਤੀਜਾ ਇਨਾਮ 10,000 ਹੋਵੇਗਾ ਜੀ। ਇਹ ਕਬੱਡੀ ਕੱਪ ਪਿੰਡ ਖੈਰਾ, ਲੁਧਿਆਣਾ ਵਿਖੇ ਕਰਵਾਇਆ ਜਾਵੇਗਾ ਜੀ। ਇੱਥੇ ਅੱਜ ਵਜ਼ਨੀ ਕਬੱਡੀ ਦੇ ਮੈਚ ਕਰਵਾਏ ਜਾਣਗੇ, 28 ਕਿਲੋ, 37 ਕਿਲੋ ਤੇ 45 ਕਿਲੋ। 28 ਕਿਲੋ ਵਜ਼ਨੀ ਕਬੱਡੀ ਦਾ ਪਹਿਲਾ ਇਨਾਮ 3100 ਅਤੇ ਦੂਜਾ ਇਨਾਮ 2100 ਹੋਵੇਗਾ ਜੀ। 37 ਕਿਲੋ ਵਜ਼ਨੀ ਕਬੱਡੀ ਇੱਕ ਖਿਡਾਰੀ ਬਾਹਰੋਂ ਦਾ ਪਹਿਲਾ ਇਨਾਮ 4100 ਅਤੇ ਦੂਜਾ ਇਨਾਮ 3100 ਹੋਵੇਗਾ ਜੀ। 45 ਕਿਲੋ ਇੱਕ ਖਿਡਾਰੀ ਬਾਹਰੋਂ ਦਾ ਪਹਿਲਾ ਇਨਾਮ 6100 ਅਤੇ ਦੂਜਾ ਇਨਾਮ 4100 ਹੋਵੇਗਾ ਜੀ। ਉਮੀਦ ਹੈ ਤੁਹਾਨੂੰ ਸਭ ਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੈ ਜੀ। ਤੁਹਾਡਾ ਸਭ ਦਾ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨ ਦਾ ਫਰਜ਼ ਬਣਦਾ ਹੀ ਹੈ ਜੀ। ਧੰਨਵਾਦ।